ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ birth certificate ਔਨਲਾਈਨ ਕਿਵੇਂ ਅਪਲਾਈ ਕਰਨਾ ਹੈ, ਉਸ ਦੇ ਬਾਰੇ ਦੱਸਾਂਗੇ। ਗੌਰਮੈਂਟ ਦੁਆਰਾ ਹੁਣ ਇੱਕ ਨਵਾਂ ਪੋਰਟਲ ਲਾਂਚ ਕੀਤਾ ਗਿਆ ਹੈ, ਜਿਸ ਦੇ ਅੰਤਰਗਤ ਕਿ ਤੁਸੀਂ ਉਮਰ ਦੇ ਕਿਸੇ ਵੀ ਪੜਾਅ ਉੱਪਰ ਆਪਣਾ birth certificate ਬਣਾ ਸਕਦੇ ਹੋ, ਜਦੋਂ ਕਿ ਪਹਿਲਾਂ ਐਵੇਂ ਨਹੀਂ ਸੀ। ਪਹਿਲਾਂ ਜਦੋਂ ਤੁਸੀਂ birth certificate ਰਜਿਸਟ੍ਰੇਸ਼ਨ ਸਿਰਫ 22 ਤੋਂ 30 ਦਿਨਾਂ ਦੇ ਅੰਦਰ ਅੰਦਰ ਹੀ ਕਰ ਸਕਦੇ ਸੀ, ਪਰੰਤੂ ਹੁਣ ਐਵੇਂ ਦਾ ਨਹੀਂ ਕੁਛ ਵੀ ਨਹੀਂ ਹੈ। ਹੁਣ ਤੁਸੀਂ ਕਦੇ ਵੀ birth certificate apply ਕਰ ਸਕਦੇ ਹੋ। ਉਸ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਆਪਣਾ ਬਰਾਊਜ਼ਰ ਓਪਨ ਕਰਨਾ ਹੋਊਗਾ। ਉਸ ਤੋਂ ਬਾਅਦ ਤੁਸੀਂ ਨੇ CRSORGI type ਕਰਨਾ ਹੈ। ਇਹ ਟਾਈਪ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਓਪਨ ਹੋਵੇਗਾ। ਸਭ ਤੋਂ ਪਹਿਲਾਂ ਤੁਸੀਂ ਨੇ ਇੱਥੇ ਆਪਣੀ ਇੱਕ ਰਜਿਸਟਰਡ ID ਬਣਾ ਲੈਣੀ ਹੈ, ਜਿਸ ਦੇ ਅੰਦਰ ਹੀ ਤੁਸੀਂ ਆਪਣਾ ਜੋ ਫਾਰਮ ਹੈ ਉਹ ਭਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਣਾ ਨਾਮ ਐਂਟਰ ਕਰਨਾ ਹੈ। ਉਸ ਤੋਂ ਬਾਅਦ ਡੇਟ ਆਫ ਬਰਥ, ਤੁਹਾਡਾ ਮਿਡਲ ਨੇਮ ਸਾਰਾ ਭਰਨ ਤੋਂ ਬਾਅਦ ਤੁਸੀਂ ਨੈਕਸਟ ਵਾਲੇ ਪੇਜ 'ਤੇ ਆ ਜਾਓਗੇ। ਉੱਥੇ ਇਨ ਇੰਡੀਆ, ਜੇਕਰ ਤੁਸੀਂ ਇੰਡੀਆ ਦੇ ਵਿੱਚ ਤਾਂ ਇੰਡੀਆ, ਉਸ ਤੋਂ ਬਾਅਦ ਆਪਣੀ ਸਟੇਟ ਨੂੰ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ village, town, sub division, pin code, ਇਹ ਜੋ ਵੀ ਆਪਸ਼ਨ ਤੁਹਾਡੇ ਸਾਹਮਣੇ ਦਿੱਤੀਆਂ ਗਈਆਂ ਨੇ, ਉਹ ਸਾਰੀਆਂ ਤੁਸੀਂ ਨੇ ਫਿਲ ਕਰ ਲੈਣੀਆਂ ਹਨ। ਇਹ ਸਾਰਾ ਕੁਝ ਫਿਲ ਕਰਨ ਤੋਂ ਬਾਅਦ ਤੁਸੀਂ ਨੇ ਨੈਕਸਟ ਬਟਨ ਨੂੰ ਕਲਿੱਕ ਕਰਨਾ ਹੈ। ਇਹ ਸਾਰਾ ਕੁਝ ਤੁਸੀਂ ਬੜੇ ਹੀ ਧਿਆਨ ਨਾਲ ਫਿਲ ਕਰਨਾ ਹੈ, ਕਿਉਂਕਿ ਇਸ ਦੇ ਅੰਦਰ ਹੀ ਤੁਸੀਂ ਅੱਗੇ ਜਾ ਕੇ ਆਪਣਾ ਫਾਰਮ ਅਪਲਾਈ ਕਰੋਗੇ। ਨੈਕਸਟ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਏਗਾ। ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਤੁਸੀਂ ਨੇ ਆਪਣਾ ਆਧਾਰ ਕਾਰਡ ਨੰਬਰ ਹੈ, ਉਹ ਵਾਲਾ ਐਂਟਰ ਕਰਨਾ ਹੈ। ਉਸ ਤੋਂ ਬਾਅਦ ਨੈਸ਼ਨੈਲਿਟੀ, ਉਸ ਤੋਂ ਬਾਅਦ ਐਕਸੈਪਟ 'ਤੇ ਕਲਿੱਕ ਕਰਕੇ ਨੈਕਸਟ 'ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਏਗਾ। ਇੱਥੇ ਤੁਸੀਂ ਆਪਣਾ ਮੋਬਾਇਲ ਨੰਬਰ ਭਰ ਕੇ ਇੱਕ OTP ਤੁਹਾਨੂੰ ਆਵੇਗੀ, ਉਸ ਨੂੰ ਇੱਥੇ ਭਰਨ ਤੋਂ ਬਾਅਦ ਤੁਸੀਂ ਇਹ ਵਾਲੇ ਪੇਜ 'ਤੇ ਆ ਜਾਓਗੇ। ਇੱਥੇ ਤੁਸੀਂ ਆਪਣੀ ਈਮੇਲ ID ਭਰਨੀ ਹੈ, ਜਿਸ ਦੇ ਉੱਪਰ ਹੀ ਤੁਹਾਡਾ ਬਾਕੀ ਜੋ ਰਜਿਸਟ੍ਰੇਸ਼ਨ ਤੋਂ ਬਾਅਦ ਯੂਜ਼ਰ ਨੇਮ ID ਆਏਗਾ, ਉਸ ਦੇ ਉੱਤੇ ਹੀ ਸੈਂਡ ਹੋਵੇਗਾ। ਉਸ ਤੋਂ ਬਾਅਦ ਤੁਸੀਂ ਸੈਂਡ OTP 'ਤੇ ਕਲਿੱਕ ਕਰਨਾ ਹੈ। ਜੋ OTP ਤੁਹਾਡੀ ਈਮੇਲ ID 'ਤੇ ਆਵੇਗੀ, ਉਸ ਨੂੰ ਇੱਥੇ ਫਿਲ ਕਰ ਦੇਣਾ ਹੈ। OTP fill ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਏਗਾ, ਜਿੱਥੇ ਤੁਸੀਂ ਨੇ ਹੁਣ ਲੌਗਇਨ ਕਰਨਾ ਹੈ। ਜੋ ਲੌਗਇਨ ਆਇਆ, ਜੋ ਯੂਜ਼ਰ ਨੇਮ ਪਾਸਵਰਡ ਤੁਹਾਡਾ ਈਮੇਲ ID 'ਤੇ ਆ ਗਿਆ, ਉਹ ਇੱਥੇ ਫਿਲ ਕਰਨਾ ਹੈ।
ਇੱਥੇ ਤੁਸੀਂ ਈਮੇਲ ਆਈਡੀ ਤੇ ਫੋਨ ਨੰਬਰ ਨਾਲ ਇਸ ਨੂੰ ਲੌਗਇਨ ਕਰ ਸਕਦੇ ਹੋ। ਲੌਗਇਨ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਫੋਨ 'ਤੇ ਇੱਕ OTP ਆਵੇਗੀ, ਉਸ ਨੂੰ ਇੱਥੇ ਫਿਲ ਕਰ ਦੇਣਾ ਹੈ ਤੇ ਤੁਸੀਂ ਇਸ ਪੋਰਟਲ 'ਤੇ ਆਪਣੇ ਆਪ ਨੂੰ ਲੌਗਇਨ ਕਰ ਲੈਣਾ। ਹੁਣ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਖੁੱਲ੍ਹ ਜਾਵੇਗਾ। ਇਸ ਉੱਤੇ ਬਰਥ ਡੇ, ਡੈਥ, ਸਟਿਲ ਬਰਥ ਵਾਲਾ ਆਪਸ਼ਨ ਆ ਜਾਏਗਾ। ਤੁਸੀਂ birth certificate ਬਣਾਉਣਾ ਹੈ ਤਾਂ ਬਰਥ ਵਾਲੇ 'ਤੇ ਕਲਿੱਕ ਕਰਨਾ ਹੈ। ਹੁਣ ਇੱਥੇ ਤੁਸੀਂ ਬਰਥ ਵਾਲੇ 'ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਕਈ ਤਰ੍ਹਾਂ ਦੀ ਆਪਸ਼ਨ ਆ ਜਾਣਗੀਆਂ, ਜਿਹਦੇ ਸਰਚ ਦੇ ਨਾਲ ਤੁਸੀਂ ਆਪਣਾ birth certificate ਸਰਚ ਕਰ ਸਕਦੇ ਹੋ। ਬਰਥ ਰਿਪੋਰਟ ਦੇ ਵਿੱਚ ਜਾ ਕੇ ਤੁਸੀਂ ਆਪਣੇ birth certificate ਦੀ ਰਿਪੋਰਟ ਚੈੱਕ ਕਰ ਸਕਦੇ ਹੋ। ਐਡ ਓਲਡ ਬਰਥ, ਇਹਦੇ ਵਿੱਚ ਤੁਸੀਂ ਇਹ ਵਾਲਾ ਆਪਸ਼ਨ ਪਹਿਲਾਂ ਨਹੀਂ ਹੁੰਦਾ ਸੀ, ਹੁਣ ਇਹ ਐਡ ਕਰ ਦਿੱਤਾ ਗਿਆ ਹੈ। ਇਹਦੇ ਵਿੱਚ ਤੁਸੀਂ ਪੁਰਾਣਾ ਆਪਣਾ ਓਲਡ birth certificate ਜਾਂ ਉਸ ਦਾ ਨੰਬਰ ਐਡ ਕਰਕੇ ਉਸ ਨੂੰ ਅੱਗੇ ਰਿਪੋਰਟ ਬਰਥ ਉੱਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਓਪਨ ਹੋ ਜਾਵੇਗਾ, ਜਿੱਥੇ ਕਿ ਤੁਸੀਂ ਆਪਣੀ ਸਾਰੀ ਇਨਫੋਰਮੇਸ਼ਨ ਭਰਨੀ ਹੈ। ਚਾਰ ਦੇ ਚਾਰ ਸਟੈਪ ਪਰ ਪੂਰੇ ਕੰਪਲੀਟ ਕਰਨ ਤੋਂ ਬਾਅਦ ਹੀ ਤੁਹਾਡਾ ਜੋ ਫਾਰਮ ਉਹ ਫਿਲ ਹੋਵੇਗਾ। ਸਭ ਤੋਂ ਪਹਿਲਾਂ ਤੁਸੀਂ ਨੇ ਇੱਥੇ ਆਪਣਾ ਸਟੇਟ ਨੂੰ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ ਇੰਗਲਿਸ਼, ਹਿੰਦੀ, ਜੋ ਜਿਸ ਵਿੱਚ ਵੀ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਉਸ ਤੋਂ ਬਾਅਦ ਜਿਹੜਾ ਚਾਈਲਡ ਹੈ ਜਿਸ ਦਾ ਤੁਸੀਂ birth certificate ਬਣਾਉਣਾ, ਉਸ ਦਾ ਡੇਟ ਆਫ ਬਰਥ ਭਰਨਾ ਹੈ। ਉਸ ਤੋਂ ਬਾਅਦ ਉਹ ਡੇਟ ਆਫ ਬਰਥ ਨੂੰ ਦੁਬਾਰਾ ਕਨਫਰਮ ਕਰਨਾ ਹੈ। ਉਸ ਤੋਂ ਬਾਅਦ ਡੇਟ ਆਫ ਬਰਥ ਹੈ, ਜੋ ਟਾਈਮ ਸੀ, ਜਿਸ ਟਾਈਮ ਉਹ ਬਰਥ ਹੋਇਆ ਸੀ, ਉਹ ਵਾਲੀ ਉਹ ਟਾਈਮ ਨੂੰ ਫਿਲ ਕਰਨਾ ਹੈ। ਉਸ ਤੋਂ ਬਾਅਦ ਲਿੰਗ ਨਿਰਧਾਰਤ, ਲਿੰਗ ਦੱਸਣਾ ਹੈ ਕਿਹੜਾ ਵੀ ਪੁਰਸ਼ ਹੈ ਜਾਂ ਮਹਿਲਾ ਹੈ। ਉਸ ਤੋਂ ਬਾਅਦ ਤੁਸੀਂ ਇੱਕ ਆਧਾਰ ਕਾਰਡ ਜਾਂ EIID, ਜੋ ਕਿ ਜਿਵੇਂ ਕਿ ਜਦੋਂ ਆਧਾਰ ਕਾਰਡ ਨਹੀਂ ਬਣਿਆ ਹੁੰਦਾ ਹੈ ਤਾਂ ਉਸਦੀ ਸਲਿੱਪ ਉੱਪਰ ਇੱਕ EIID ਲਿਖੀ ਹੁੰਦੀ ਹੈ, ਉਹ ਵੀ ਭਰ ਸਕਦੇ ਹੋ ਜੇਕਰ ਤੁਹਾਡਾ ਆਧਾਰ ਕਾਰਡ ਨਹੀਂ ਬਣਿਆ ਉਹ ਬੱਚੇ ਦਾ। ਜੇਕਰ ਉਹ ਆਧਾਰ ਕਾਰਡ ਤੁਸੀਂ ਅਪਲਾਈ ਕਰ ਦਿੱਤਾ ਹੈ, ਆ ਗਿਆ ਹੈ, ਤਾਂ ਤੁਸੀਂ ਆਧਾਰ ਕਾਰਡ ਵੀ ਫਿਲ ਕਰ ਸਕਦੇ ਹੋ। ਇੱਥੇ ਆਪਾਂ ਆਧਾਰ ਕਾਰਡ ਭਰਾਂਗੇ ਕਿਉਂਕਿ ਬੱਚੇ ਦਾ ਆਧਾਰ ਕਾਰਡ ਬਣਿਆ ਹੋਇਆ ਹੈ। ਉੱਪਰ ਤੁਹਾਡੇ ਸਾਹਮਣੇ ਚਾਈਲਡ ਨੋਨ, ਜੇਕਰ ਤੁਸੀਂ ਕਿਸੇ ਆਪਣੇ ਬੱਚੇ ਦਾ ਹਾਲੇ ਤੱਕ ਨਾਮ ਨਹੀਂ ਦਿੱਤਾ, ਤੁਸੀਂ ਇਹਨੂੰ ਕਲਿੱਕ ਕਰ ਸਕਦੇ ਹੋ। ਡਿਸਾਈਡ ਨਹੀਂ ਕੀਤਾ ਹੈ ਨਾਮ, ਇਹ ਆਪਸ਼ਨ ਉਦੋਂ ਹੀ ਕਲਿੱਕ ਕਰਨੀ ਹੈ ਜੇਕਰ ਤੁਸੀਂ ਬੱਚੇ ਦਾ ਅਜੇ ਤੱਕ ਨਾਮ ਸਿਲੈਕਟ ਨਹੀਂ ਕੀਤਾ ਹੈ। ਉਸ ਤੋਂ ਬਾਅਦ ਤੁਸੀਂ ਨੇਮ, ਜੇਕਰ ਤੁਹਾਡਾ ਨੇਮ ਰੱਖਿਆ ਹੋਇਆ ਹੈ ਜਾਂ ਤੁਸੀਂ ਪਹਿਲਾਂ ਹੀ ਬੱਚੇ ਦਾ ਨਾਮ ਰੱਖ ਲਿਆ ਤਾਂ ਉੱਥੇ ਉਹਦਾ ਨਾਮ ਭਰਨਾ ਹੈ। ਫਸਟ ਨੇਮ, ਮਿਡਲ ਨੇਮ ਅਤੇ ਲਾਸਟ ਨੇਮ ਭਰਨਾ ਹੈ। ਇਹ ਸਾਰੇ ਆਪਸ਼ਨ ਭਰ ਲੈਣੇ ਹਨ, ਜਿਵੇਂ ਕਿ ਆ ਉੱਪਰ ਚਾਰਟ ਵਿੱਚ ਦਿਖਾਇਆ ਗਿਆ ਹੈ। ਤੁਸੀਂ ਨਾਮ ਨੂੰ ਇਸ ਤਰੀਕੇ ਨਾਲ ਭਰਨਾ ਹੈ, ਪਹਿਲਾਂ ਫਸਟ ਨੇਮ, ਫਿਰ ਮਿਡਲ ਨੇਮ, ਫਿਰ ਲਾਸਟ ਨੇਮ। ਬਹੁਤ ਧਿਆਨ ਨਾਲ ਇਸ ਨੂੰ ਤੁਸੀਂ ਭਰਨਾ ਹੈ। ਉਸ ਤੋਂ ਬਾਅਦ ਇਹ ਵਾਲੀਆਂ ਆਪਸ਼ਨਾਂ ਨੂੰ ਵੀ ਤੁਸੀਂ ਫਿਲ ਕਰ ਲੈਣਾ ਹੈ।
ਇਹ ਤੁਹਾਡੇ ਸਾਹਮਣੇ ਜਦੋਂ ਤੁਸੀਂ ਉੱਪਰ ਇੰਗਲਿਸ਼ ਦੇ ਵਿੱਚ ਫਿਲ ਕਰੋਗੇ, ਨੀਚੇ ਆਪਣੇ ਆਪ ਹਿੰਦੀ ਦੇ ਵਿੱਚ ਆ ਜਾਵੇਗਾ। ਜੇਕਰ ਤੁਹਾਨੂੰ ਤੁਹਾਡੇ ਨਾਮ ਦੇ ਸਪੈਲਿੰਗ ਜਾਂ ਇਸ ਵਿੱਚ ਕੋਈ ਮਿਸਟੇਕ ਲੱਗਦੀ ਹੈ ਤਾਂ ਤੁਸੀਂ ਇਸ ਨੂੰ ਮੈਨੂਅਲ ਵੀ ਭਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕਨਫਰਮ ਕਰਨ ਵਾਸਤੇ ਦੁਬਾਰਾ ਸਾਰਾ ਉਵੇਂ ਦਾ ਉਵੇਂ ਬਿਲਕੁਲ ਦੇਖਦੇ ਹੋਏ ਫਿਲ ਕਰਨਾ ਹੈ। First name, middle name, last name, father ਦਾ, ਤੁਹਾਡੇ ਪਿਤਾ ਦਾ, ਜੋ ਜਿਸ ਬੱਚੇ ਦਾ ਤੁਸੀਂ ਸਰਟੀਫਿਕੇਟ ਬਣਾ ਰਹੇ ਹੋ ਉਸਦਾ ਫਾਦਰ ਦਾ ਨੇਮ, ਉਸ ਤੋਂ ਬਾਅਦ ਮਿਡਲ ਨੇਮ ਅਤੇ ਲਾਸਟ ਨੇਮ। ਜਿਸ ਤਰ੍ਹਾਂ ਤੁਸੀਂ ਬੱਚੇ ਦਾ ਸਾਰਾ ਡਾਟਾ ਭਰਿਆ ਸੀ, ਉਸ ਤਰ੍ਹਾਂ ਹੀ ਉਸਦੇ ਫਾਦਰ ਜਾਂ ਪਿਤਾ ਦਾ ਨਾਮ ਜਾਂ ਜੋ ਵੀ ਤੁਹਾਡੀ ਡਿਟੇਲ ਹੈ ਇੱਥੇ ਫਿਲ ਕਰ ਦੇਣੀ ਹੈ। ਉਹਨਾਂ ਦਾ ਆਧਾਰ ਕਾਰਡ ਨੰਬਰ, ਉਸ ਤੋਂ ਬਾਅਦ ਮਦਰ, ਮਾਤਾ ਦੀ ਇਨਫੋਰਮੇਸ਼ਨ ਨੂੰ ਵੀ ਤੁਸੀਂ ਉਵੇਂ ਹੀ ਭਰ ਦੇਣਾ ਹੈ ਜਿਵੇਂ ਤੁਸੀਂ ਉੱਪਰ ਪਿਤਾ ਦੀ ਇਨਫੋਰਮੇਸ਼ਨ ਨੂੰ ਭਰਿਆ ਹੈ। ਇਹ ਸਾਰਾ ਕੁਛ ਬੜੇ ਹੀ ਧਿਆਨ ਨਾਲ ਭਰਨਾ ਹੈ, ਕਿਉਂਕਿ birth certificate 'ਤੇ ਸਾਰਾ ਕੁਛ ਐਵੇਂ ਹੀ ਆਵੇਗਾ ਜਿਵੇਂ ਤੁਸੀਂ ਭਰੇਗੇ, ਤਾਂ ਇਸ ਲਈ ਤੁਸੀਂ ਸਪੈਲਿੰਗ ਬੜੇ ਧਿਆਨ ਨਾਲ ਚੈੱਕ ਕਰ ਲੈਣੇ ਹਨ। ਉਸ ਤੋਂ ਬਾਅਦ ਤੁਸੀਂ ਐਡਰੈਸ ਭਰ ਦੇਣਾ ਹੈ। ਐਡਰੈਸ ਉਹ ਵਾਲਾ ਐਡਰੈਸ ਭਰਨਾ ਹੈ ਜਿੱਥੇ ਬੱਚੇ ਦਾ ਬਰਥ ਹੋਇਆ ਹੈ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਹੋਸਪਿਟਲ ਦਾ ਐਡਰੈਸ ਭਰ ਦੇਣਾ ਹੈ, ਜਿੱਥੇ ਤੁਸੀਂ ਪ੍ਰੈਜ਼ੈਂਟ ਰਹਿ ਰਹੇ ਹੋ ਉਹ ਵਾਲਾ ਐਡਰੈਸ ਇੱਥੇ ਤੁਸੀਂ ਫਿਲ ਕਰਨਾ ਹੈ। ਜਿਹੜੇ ਟਾਊਨ ਜਾਂ ਜਿੱਥੇ ਵੀ ਤੁਸੀਂ ਪਿੰਡ ਜਾਂ ਟਾਊਨ ਦੇ ਵਿੱਚ ਰਹਿ ਰਹੇ ਹੋ, ਉਹ ਵਾਲਾ ਪਤਾ ਤੁਸੀਂ ਇੱਥੇ ਬੜੇ ਧਿਆਨ ਨਾਲ ਫਿਲ ਕਰ ਦੇਣਾ ਹੈ। ਉਸ ਪਹਿਲਾਂ ਸਟੇਟ ਆ ਜਾਏਗੀ, ਉਸ ਤੋਂ ਬਾਅਦ ਤੁਹਾਡੀ ਡਿਸਟ੍ਰਿਕਟ ਆ ਜਾਏਗੀ, ਸਬ ਬਲੋਕ ਆ ਜਾਊਗਾ ਅਤੇ ਉਸ ਤੋਂ ਬਾਅਦ ਵਿਲੇਜ, ਬਿਲਡਿੰਗ ਦਾ ਨੰਬਰ ਜਾਂ ਨੇਮ ਆ ਜਾਊਗਾ, ਹਾਊਸ ਨੰਬਰ ਆ ਜਾਊਗਾ, ਸਟਰੀਟ ਨੰਬਰ, ਸਾਰਾ ਕੁਛ ਫਿਲ ਕਰਨ ਤੋਂ ਬਾਅਦ ਤੁਸੀਂ ਨੇ ਅੱਗੇ ਵਧਣਾ ਹੈ। ਬਰਥ ਵੀ ਬੱਚੇ ਦਾ ਜਨਮ ਆ ਜੋ ਤੁਸੀਂ ਘਰ ਦੇ ਵਿੱਚ ਹੋਇਆ ਜਾਂ ਹੋਸਪਿਟਲ ਦੇ ਵਿੱਚ ਹੋਇਆ, ਜਿੱਥੇ ਵੀ ਹੈ ਤੁਸੀਂ ਉਸ ਨੂੰ ਵੀ ਇੱਥੇ ਫਿਲ ਕਰ ਲੈਣਾ ਹੈ, ਯੈਸ ਕਰ ਦੇਣਾ ਹੈ। ਇੱਥੇ ਤੁਹਾਡੇ ਲਈ ਸਾਹਮਣੇ ਐਡਰੈਸ ਦੀ ਇੱਕ ਆਪਸ਼ਨ ਹੋਰ ਆਏਗੀ। ਜੇਕਰ ਤੁਸੀਂ ਪਰਮਾਨੈਂਟ ਐਡਰੈਸ, ਭਾਵ ਜਿੱਥੇ ਤੁਸੀਂ ਰਹਿ ਰਹੇ ਹੋ, ਉਹ ਭਰਨਾ ਹੈ, ਸੇਮ ਹੀ ਪਰਮਾਨੈਂਟ ਐਡਰੈਸ ਅਤੇ ਰੈਜ਼ੀਡੈਂਸ ਐਡਰੈਸ ਸੇਮ ਹੈ ਤਾਂ ਤੁਸੀਂ ਯੈਸ ਕਰ ਦੇਣਾ ਹੈ, ਉਹ ਆਪਣੇ ਆਪ ਹੀ ਦੋਵੇਂ ਐਡਰੈਸ ਸੇਮ ਹੋ ਜਾਣਗੇ। ਜੇਕਰ ਅਲੱਗ ਹੈ ਤਾਂ ਤੁਸੀਂ ਉਸ ਨੂੰ ਨੋ ਕਰਕੇ ਅਲੱਗ ਤੋਂ ਪਤਾ ਜੋ ਪਰਮਾਨੈਂਟ ਐਡਰੈਸ ਭਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੱਸਣਾ ਹੈ ਕਿ ਬੱਚੇ ਦਾ ਜਨਮ ਕਿੱਥੇ ਹੋਇਆ, ਹੋਸਪਿਟਲ 'ਚ ਹੋਇਆ ਜਾਂ ਘਰ ਵਿੱਚ ਹੋਇਆ ਹੈ। ਇੱਥੇ ਹੋਸਪਿਟਲ ਦੀ ਆਪਸ਼ਨ ਭਰਾਂਗੇ ਕਿਉਂਕਿ ਹੋਸਪਿਟਲ ਦੇ ਵਿੱਚ ਹੋਇਆ ਹੈ। ਉਸ ਤੋਂ ਬਾਅਦ ਇੱਥੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਇਹ ਵਾਲਾ ਪੇਜ ਤੁਹਾਡੇ ਸਾਹਮਣੇ ਆ ਜਾਵੇਗਾ।
ਰਜਿਸਟ੍ਰੇਸ਼ਨ ਯੂਨਿਟ, ਜਿਵੇਂ ਕਿ ਰੂਰਲ ਏਰੀਏ ਵਿੱਚ ਗ੍ਰਾਮ ਪੰਚਾਇਤ ਹੁੰਦੀ ਹੈ ਅਤੇ ਟਾਊਨ ਜਾਂ ਸ਼ਹਿਰ ਦੇ ਵਿੱਚ ਮਿਊਨਸੀਪਲ ਕਾਰਪੋਰੇਸ਼ਨ, ਜਿਨ੍ਹਾਂ ਨੇ ਤੁਹਾਡਾ birth certificate ਜਨਰੇਟ ਕਰਨਾ ਹੁੰਦਾ ਹੈ, ਉਹ ਵਾਲੀ ਇੱਥੇ ਤੁਸੀਂ ਭਰਨਾ। ਜੇ ਤੁਸੀਂ ਗਾਂਵ ਦੇ ਵਿੱਚ ਹੋ ਤਾਂ ਤੁਸੀਂ ਤੁਹਾਡੀ ਪੰਚਾਇਤ ਜਾਂ ਪਿੰਡ ਵਿੱਚ ਹੋ ਤਾਂ ਤੁਸੀਂ ਆਪਣੀ ਇੱਥੇ ਪੰਚਾਇਤ ਸਿਲੈਕਟ ਕਰ ਲੈਣੀ ਹੈ, ਨਹੀਂ ਤਾਂ ਜੇਕਰ ਤੁਸੀਂ ਮਿਊਨਸੀਪਲ ਕਾਰਪੋਰੇਸ਼ਨ ਤਾਂ ਉਹ ਭਰ ਲੈਣੀ ਹੈ। ਇੱਥੇ ਤੁਸੀਂ ਸੇਵ ਐਜ਼ ਡਰਾਫਟ ਦੇ ਵਿੱਚ 'ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਇਹ ਸੇਵ ਹੋ ਜਾਵੇਗਾ ਡਾਟਾ। ਹੁਣ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ। ਇੱਥੇ ਤੁਹਾਡੇ ਸਾਹਮਣੇ ਪਹਿਲਾਂ ਤੁਹਾਨੂੰ ਦਿਖ ਰਿਹਾ ਹੈ ਜਿਵੇਂ ਕਿ ਬੱਚੇ ਦੇ ਜਨਮ ਦੇ ਸਮੇਂ ਮਾਤਾ ਪਿਤਾ ਦਾ ਪਤਾ ਕਾਪੀ ਕਰੋ, ਵੀ ਇੱਥੇ ਤੁਸੀਂ ਲਿਖਣਾ ਵੀ ਉਹਦਾ ਪਤਾ ਕਿਹੜਾ ਸੀ। ਤਾਂ ਤੁਸੀਂ ਜੇਕਰ ਤੁਹਾਡਾ ਉਹੀ ਪਤਾ ਹੈ ਜੋ ਪਿੱਛੇ ਤੁਸੀਂ ਭਰਿਆ, ਤਾਂ ਇੱਥੇ ਤੁਸੀਂ ਇੱਕ ਟਿਕ ਕਰ ਦੇਣਾ ਹੈ। ਉਸ ਤੋਂ ਬਾਅਦ ਸਟੇਟ, ਡਿਸਟ੍ਰਿਕਟ ਸਾਰਾ ਕੁਛ ਭਰਨ ਤੋਂ ਬਾਅਦ ਤੁਸੀਂ ਇਹ ਵਾਲੇ ਨੈਕਸਟ ਪੇਜ 'ਤੇ ਆ ਜਾਵੋਗੇ। ਇਸ ਤੋਂ ਬਾਅਦ ਫਾਦਰ ਦੀ ਇਨਫੋਰਮੇਸ਼ਨ ਦੇ ਵਿੱਚ ਨੀਚੇ ਉਹ ਹਿੰਦੂ ਹੈ, ਉਹ ਕਿੰਨਾ ਪੜ੍ਹਿਆ ਹੋਇਆ ਹੈ, ਐਜੂਕੇਸ਼ਨ ਕਿੰਨੀ ਹੈ, ਕੀ ਕੰਮ ਕਰਦਾ ਹੈ, ਉਹ ਸਾਰਾ ਤੁਸੀਂ ਇੱਥੇ ਨੀਚੇ ਦੇਖ ਕੇ ਸਿਲੈਕਟ ਕਰ ਲੈਣਾ ਹੈ। ਇਸੇ ਤਰ੍ਹਾਂ ਹੀ ਮਾਤਾ ਦੀ ਸੂਚਨਾ ਜੋ ਮੈਂ ਤੁਸੀਂ ਫਾਦਰ ਦੀ ਭਰੀ, ਉਹ ਭਰ ਦੇਣੀ ਹੈ। ਕਿਹੜੀ ਰਿਲੀਜਨ ਹੈ, ਸਟੱਡੀ ਕਿੰਨੀ ਕੀਤੀ ਹੋਈ ਹੈ ਉਹਨਾਂ ਦੀ ਅਤੇ ਉਹ ਕੀ ਕੰਮ ਕਰਦੇ ਹਨ, ਇਹ ਸਿਲੈਕਟ ਕਰ ਲੈਣਾ ਹੈ। ਉਸ ਤੋਂ ਬਾਅਦ ਅੱਗੇ ਬੱਚਾ ਪੈਦਾ ਹੋਣ ਸਮੇਂ ਮਾਤਾ ਦੀ ਉਮਰ ਕਿੰਨੀ ਸੀ, ਇਹ ਸਿਲੈਕਟ ਕਰ ਲੈਣਾ ਹੈ। ਇੱਥੇ ਧਿਆਨ ਦੇਣਾ ਜ਼ਰੂਰੀ ਹੈ ਕਿ ਜੇਕਰ ਦੋ ਵਾਰੀ ਮੈਰਿਜ ਹੋਈ ਹੈ ਤਾਂ ਜੋ ਪਹਿਲੀ ਮੈਰਿਜ ਹੈ ਉਸ ਆਧਾਰ 'ਤੇ ਹੀ ਤੁਸੀਂ ਨੇ ਇਹ ਏਜ ਨੂੰ ਸਿਲੈਕਟ ਕਰਨਾ ਹੈ। ਬੱਚੇ ਦੇ ਸਮੇਂ ਜਦੋਂ ਬੱਚਾ ਉਸ ਟਾਈਮ ਉਸਦੀ ਕਿੰਨੀ ਏਜ ਹੈ, ਜੋ ਪਹਿਲਾਂ ਸੀ ਉੱਥੇ ਤੁਸੀਂ ਮੈਰਿਜ ਦੀ ਏਜ ਲਿਖਣੀ ਹੈ, ਕਦੋਂ ਮੈਰਿਜ ਹੋਈ ਸੀ, ਕਿੰਨੀ ਏਜ ਦੇ ਵਿੱਚ, ਅਤੇ ਇੱਥੇ ਲਿਖਣਾ ਹੈ ਤੁਸੀਂ ਦੂਸਰੇ ਕਾਲਮ ਦੇ ਵਿੱਚ ਬੱਚਾ ਹੋਣ ਦੇ ਸਮੇਂ ਕਿੰਨੀ ਏਜ ਸੀ ਉਹਦੀ। ਅਤੇ ਇਸ ਬੱਚੇ ਤੋਂ ਇਲਾਵਾ ਹੋਰ ਉਹਨਾਂ ਦੇ ਕਿੰਨੇ ਬੱਚੇ ਹਨ, ਇਹ ਸਿਲੈਕਟ ਕਰਨਾ ਹੈ ਇੱਥੇ। ਕਿਸ ਦੇ ਦੁਆਰਾ ਡਿਲੀਵਰੀ ਕੀਤੀ ਗਈ ਹੈ, ਉਹ ਸਾਰਾ ਕੁਛ ਜੋ ਮੈਡੀਕਲ ਤੁਹਾਡਾ ਇੱਥੇ ਲਿਖਿਆ ਹੋਇਆ, ਤੁਸੀਂ ਉਹ ਇਸ ਨੂੰ ਭਰ ਸਕਦੇ ਹੋ। ਇੱਥੇ ਕਿਸ ਨੇ ਤੁਹਾਨੂੰ ਉਸ ਨੂੰ ਅਸਿਸਟ ਕੀਤਾ ਹੈ, ਜਿਵੇਂ ਕਿ ਕਿਸ ਦੇ ਦੁਆਰਾ ਡਿਲੀਵਰੀ, ਇੱਥੇ ਕਿਸ ਮੈਥਡ ਨਾਲ ਹੋਇਆ ਹੈ, ਨੋਰਮਲ ਜਾਂ ਆਪਰੇਟ ਨਾਲ ਕਿਵੇਂ ਬਰਥ ਹੋਇਆ, ਇਹ ਲਿਖ ਦੇਣਾ ਹੈ। ਉਸ ਤੋਂ ਬਾਅਦ ਬਰਥ ਸਮੇਂ ਬੱਚੇ ਦਾ weight ਕਿੰਨਾ ਸੀ, ਉਹ ਇੱਥੇ ਭਰ ਦੇਣਾ ਹੈ। ਜਿਹੜੀ ਉਹਦੀ ਪ੍ਰੈਗਨੈਂਸੀ ਦੀ ਡਿਊਰੇਸ਼ਨ ਸੀ, ਭਾਵ ਸਮਾਂ ਸੀ, ਉਹ ਭਰ ਲੈਣਾ ਹੈ।
ਉਸ ਤੋਂ ਬਾਅਦ ਐਡਰੈਸ ਪ੍ਰੂਫ ਇੱਥੇ ਤੁਹਾਨੂੰ ਅਪਲੋਡ ਕਰਨਾ ਪਵੇਗਾ। ਇਸ ਨੂੰ JPG, PNG ਵਿੱਚ ਭਰ ਦੇਣਾ ਹੈ। ਜਿਹੜੀ ਫਾਈਲ ਹੈ, ਉਹਦਾ ਸਾਈਜ਼ ਹੈ ਜੋ 8 MB ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਇੱਥੇ ਤੁਸੀਂ ਸਿਲੈਕਟ ਕਰਕੇ ਇਹਨਾਂ ਦੇ ਵਿੱਚੋਂ ਕੋਈ ਵੀ ਡਾਕੂਮੈਂਟ ਭਰ ਸਕਦੇ ਹੋ ਜਿਹੜਾ ਤੁਹਾਨੂੰ ਠੀਕ ਲੱਗਦਾ ਹੈ। ਅਸੀਂ ਆਧਾਰ ਕਾਰਡ ਨੂੰ ਸਿਲੈਕਟ ਕਰਾਂਗੇ ਅਤੇ ਉਸ ਨੂੰ ਇੱਥੇ ਅਪਲੋਡ ਕਰ ਦੇਵਾਂਗੇ। ਐਵੇਂ ਹੀ ਜੇ ਤੁਸੀਂ ਹੋਰ ਡਾਕੂਮੈਂਟ ਭਰਨੇ ਅਦਰ ਇੱਕ ਇਸ ਤੋਂ ਬਾਅਦ ਤੁਹਾਡੇ ਸਾਹਮਣੇ ਔਡਰ ਆ ਜਾਵੇਗਾ। ਔਡਰ ਇੱਕ ਉਹ ਵਾਲਾ ਡਾਕੂਮੈਂਟ ਹੁੰਦਾ ਹੈ, ਜਿਵੇਂ ਕਿ ਜੇਕਰ ਤੁਹਾਡੀ ਏਜ ਜਿਵੇਂ ਕਿ ਲਾ ਲਓ ਵੀ 25 ਸਾਲ ਜਾਂ ਉਸ ਤੋਂ ਬਾਅਦ ਵਿੱਚ ਤੁਸੀਂ ਸਰਟੀਫਿਕੇਟ ਅਪਲਾਈ ਕਰਦੇ ਹੋਗੇ, ਤਾਂ ਤੁਹਾਨੂੰ ਇੱਕ ਡਾਕੂਮੈਂਟ ਬਣਵਾਉਣਾ ਪੈਂਦਾ ਹੈ ਜੋ ਇੱਕ ਐਫੀਡੇਵਿਟ ਦੀ ਤਰ੍ਹਾਂ ਹੁੰਦਾ ਹੈ। ਉਹ ਔਡਰ ਤੁਸੀਂ ਜ਼ਿਲ੍ਹਾ ਮੈਜਿਸਟ੍ਰੇਟ ਤੋਂ ਲੈ ਸਕਦੇ ਹੋ ਅਤੇ ਉਸ ਨੂੰ ਇੱਥੇ ਅਪਲੋਡ ਕਰਨਾ ਹੈ। ਇਹ ਉਦੋਂ ਹੀ ਕਰਨਾ ਹੈ ਜਦੋਂ ਕਿ ਤੁਸੀਂ ਸਰਟੀਫਿਕੇਟ ਥੋੜ੍ਹਾ ਲੇਟ ਬਣਾ ਰਹੇ ਹੋ, ਉਦੋਂ ਹੀ ਇਸ ਦੀ ਜ਼ਰੂਰਤ ਪੈਂਦੀ ਹੈ। ਜੇਕਰ ਤੁਸੀਂ ਪਹਿਲਾਂ ਬਣਾ, ਉਦੋਂ ਇਸ ਦੀ ਜ਼ਰੂਰਤ ਨਹੀਂ ਪੈਂਦੀ ਹੈ। ਇਸ ਤਰ੍ਹਾਂ ਤੁਸੀਂ ਸਾਰਾ ਕੁਛ ਇਹ ਭਰ ਲੈਣਾ ਹੈ। ਉਸ ਤੋਂ ਬਾਅਦ ਐਡੀਸ਼ਨਲ ਜੇ ਕੋਈ ਤੁਸੀਂ ਹੋਰ ਡਾਕੂਮੈਂਟ, ਪੈਨ ਕਾਰਡ ਜਾਂ ਕੁਛ ਹੋਰ ਦੇਣਾ ਚਾਹੁੰਦੇ ਹੋ ਤੁਸੀਂ, ਤਾਂ ਤੁਸੀਂ ਉਸ ਨੂੰ ਵੀ ਇੱਥੇ ਅਪਲੋਡ ਕਰ ਸਕਦੇ ਹੋ। ਇਸ ਤੋਂ ਇਲਾਵਾ ਵੀ ਜੇਕਰ ਤੁਸੀਂ ਕੋਈ ਹੋਰ ਪ੍ਰੂਫ ਦੇਣਾ ਚਾਹੁੰਦੇ ਹੋ, ਤਾਂ ਇਸਦੇ ਰਾਈਟ ਸਾਈਡ 'ਤੇ ਜਿੱਥੇ ਐਡ ਮੋਰ ਲਿਖਿਆ ਹੋਇਆ, ਤੁਸੀਂ ਹੋਰ ਡਾਕੂਮੈਂਟ ਜਿੰਨੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਡ ਕਰ ਸਕਦੇ ਹੋ। ਇਹ ਤੁਹਾਡੀ ਆਪਣੇ 'ਤੇ ਡਿਪੈਂਡ ਕਰਦਾ ਹੈ। ਇਹ ਸਾਰਾ ਕੁਛ ਕਰਨ ਤੋਂ ਬਾਅਦ ਤੁਸੀਂ ਸੇਵ ਐਜ਼ ਡਰਾਫਟ 'ਤੇ ਕਲਿੱਕ ਕਰਨਾ ਹੈ ਅਤੇ ਉਸ ਤੋਂ ਬਾਅਦ ਉਸਨੂੰ ਨੈਕਸਟ ਕਰਨਾ ਹੈ। ਇੱਥੇ ਕਲਿੱਕ ਕਰਕੇ ਤੁਸੀਂ ਹੋਰ ਡਾਕੂਮੈਂਟ ਐਡ ਕਰ ਸਕਦੇ ਹੋ, ਜਿਹੜਾ ਕਿ ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ। ਇਹਦੇ ਵਿੱਚ ਤੁਹਾਡੀ ਸਾਰੀ ਇਨਫੋਰਮੇਸ਼ਨ ਦਿੱਤੀ ਹੋਏਗੀ। ਇਸ ਨੂੰ ਮੈਨੂਅਲ ਭਰ ਲੈਣਾ ਹੈ ਅਤੇ ਉਸ ਤੋਂ ਬਾਅਦ ਤੁਹਾਡੇ ਭਰਨ ਤੋਂ ਬਾਅਦ, ਉਸ ਤੋਂ ਬਾਅਦ ਅਗਲਾ ਡਾਕੂਮੈਂਟ ਹੈ ਜੋ ਇਸ ਨੂੰ ਵੀ ਅਪਲੋਡ ਕਰਕੇ, ਮਤਲਬ ਤੁਸੀਂ ਸਾਰਾ ਕੁਝ ਚੈੱਕ ਕਰ ਲੈਣਾ ਹੈ ਜੋ ਵੀ ਤੁਸੀਂ ਨੇ ਅਪਲੋਡ ਕੀਤਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਨੈਕਸਟ ਪੇਜ ਆ ਜਾਵੇਗਾ। ਇੱਥੇ ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜਾਵੇਗੀ। ਇਸ ਨੂੰ ਧਿਆਨ ਨਾਲ ਚੈੱਕ ਕਰ ਲੈਣਾ ਹੈ। ਜੇਕਰ ਕੋਈ ਗਲਤ ਲੱਗਦਾ ਹੈ ਤਾਂ ਤੁਸੀਂ ਇਸ ਨੂੰ ਹਾਲੇ ਐਡਿਟ ਕਰ ਸਕਦੇ ਹੋ, ਇਸ ਲਈ ਤੁਸੀਂ ਇਸ ਨੂੰ ਧਿਆਨ ਨਾਲ ਚੈੱਕ ਕਰ ਲੈਣਾ ਹੈ। ਇੱਥੇ ਅਗਲੇ ਇੱਥੇ ਤੋਂ ਤੁਹਾਡੀ ਇਹ ਆਪਸ਼ਨ ਵਿੱਚ ਤੁਸੀਂ ਜਿਹੜਾ birth certificate ਹੈ ਉਹ ਕਿਹੜੀ ਲੈਂਗੁਏਜ 'ਚ ਲੈਣਾ ਚਾਹੁੰਦੇ ਹੋ, ਇੰਗਲਿਸ਼ ਜਾਂ ਹਿੰਦੀ ਦੇ ਵਿੱਚ ਲੈਣਾ ਚਾਹੁੰਦੇ ਹੋ, ਉਹ ਤੁਸੀਂ ਇੱਥੇ ਸਿਲੈਕਟ ਕਰ ਸਕਦੇ ਹੋ। ਤੁਸੀਂ ਦੋਵੇਂ ਲੈਂਗੁਏਜ ਨੂੰ ਵੀ ਸਿਲੈਕਟ ਕਰ ਸਕਦੇ ਹੋ। ਆਪਾਂ ਇੱਥੇ ਦੋਵੇਂ ਲੈਂਗੁਏਜ ਨੂੰ ਸਿਲੈਕਟ ਕਰਾਂਗੇ ਅਤੇ ਦੋਵੇਂ ਭਾਸ਼ਾ ਵਿੱਚ ਸਰਟੀਫਿਕੇਟ। ਇੱਥੇ ਕਲਿੱਕ ਕਰਨ ਤੋਂ ਬਾਅਦ ਸਬਮਿਟ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲਾ ਪੇਜ ਆ ਜਾਵੇਗਾ।
ਇੱਥੇ ਤੁਹਾਡੇ ਸਾਹਮਣੇ ਜੋ ਵੀ ਤੁਸੀਂ ਫਾਰਮ ਭਰਿਆ, ਉਹ ਸਾਰੀ ਡਿਟੇਲ ਆ ਜਾਏਗੀ। ਉਸ ਤੋਂ ਬਾਅਦ ਇੱਥੇ ਇੱਕ ਪੇਮੈਂਟ ਦੀ ਆਪਸ਼ਨ ਆਵੇਗੀ, ਤੁਹਾਨੂੰ 10 ਰੁਪਈਏ ਭਰਨੇ ਹੁੰਦੇ ਹਨ ਉਹਦੇ ਵਾਸਤੇ। ਪੇਮੈਂਟ ਜਨਰੇਟ ਕਰਨ ਤੋਂ ਬਾਅਦ ਇੱਥੇ ਪਹਿਲਾਂ ਤੁਸੀਂ ਐਪਲੀਕੇਂਟ ਦਾ ਨਾਮ ਭਰ ਦੇਣਾ ਹੈ, ਫਿਰ ਡੇਟ ਆਫ ਬਰਥ ਭਰ ਦੇਣੀ ਹੈ, ਉਸ ਤੋਂ ਬਾਅਦ ਅਮਾਊਂਟ ਹੈ। ਇੱਥੇ ਤੁਹਾਡੇ ਸਾਹਮਣੇ ਜਿਵੇਂ ਜਿਵੇਂ ਲਿਖਿਆ ਗਿਆ, ਜਿਵੇਂ ਕਿ 30 ਡੇ ਤੋਂ 1 ਸਾਲ ਦੇ ਵਿੱਚ ਕਿੰਨੀ ਫੀਸ ਲੱਗਦੀ, ਉਹ ਸਾਰੇ ਹੀ ਤਰ੍ਹਾਂ ਦੀ ਫੀਸ ਤੁਹਾਡੇ ਸਾਹਮਣੇ ਆ ਜਾਵੇਗੀ। ਤੁਸੀਂ ਕਿਸ ਕੈਟਾਗਰੀ ਦੇ ਵਿੱਚ ਸਰਟੀਫਿਕੇਟ ਅਪਲਾਈ ਕਰ ਰਹੇ ਹੋ, ਉਸ ਹਿਸਾਬ ਨਾਲ ਇੱਥੋਂ ਸਿਲੈਕਟ ਕਰਕੇ ਪੇਮੈਂਟ ਕਰ ਦੇਣੀ ਹੈ। ਆਪਾਂ ਨੇ ਜਿਹੜਾ ਆਪਣਾ ਬਰਥ, ਆਪਣਾ ਕੈਟਾਗਰੀ 10 ਦੇ ਵਿੱਚ ਹੀ ਆਉਂਦਾ ਹੈ ਵੀ 22 ਤੋਂ 30 ਦੇ ਅੰਦਰ ਅੰਦਰ ਜਿਹੜਾ ਹੁੰਦਾ, ਉਸ ਤੋਂ ਬਾਅਦ ਤੁਸੀਂ ਉਹਨੂੰ ਪੇਮੈਂਟ ਕਰ ਦੇਣੀ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵਾਲੀ ਪੇਮੈਂਟ ਸਲਿੱਪ ਆ ਜਾਵੇਗੀ। ਇਸ ਨੂੰ ਤੁਸੀਂ ਡਾਊਨਲੋਡ ਕਰਕੇ ਆਪਣੇ ਕੋਲ ਰੱਖ ਲੈਣਾ ਹੈ। ਇਸ ਤਰ੍ਹਾਂ ਤੁਹਾਡੇ ਸਾਹਮਣੇ birth certificate ਹੈ ਜੋ ਜਨਰੇਟ ਹੋ ਜਾਵੇਗਾ। ਇਸ ਦੇ ਉੱਤੇ ਬਾਰਕੋਡ ਵੀ ਦਿੱਤਾ ਹੁੰਦਾ ਹੈ, ਤੁਸੀਂ ਉਸ ਨੂੰ ਸਕੈਨ ਕਰਕੇ ਵੀ ਸਾਰਾ ਦੇਖ ਸਕਦੇ ਹੋ। ਇਹ ਵਾਲਾ ਫਾਰਮ ਉਹ ਫਾਰਮ ਹੈ ਜੋ ਆਪਾਂ ਨੇ ਪਹਿਲਾਂ ਆਰਡਰ ਦੀ ਗੱਲ ਕੀਤੀ ਸੀ, ਆਰਡਰ ਫਾਰਮ ਨੂੰ। ਇਹ ਵਾਲੇ ਫਾਰਮ ਨੂੰ ਭਰ ਕੇ ਹੀ ਆਰਡਰ ਫਾਰਮ ਬਣਦਾ ਹੈ। ਇਸ ਫਾਰਮ ਨੂੰ ਭਰ ਕੇ ਤੁਸੀਂ ਮੈਜਿਸਟ੍ਰੇਟ ਤੋਂ ਸਾਈਨ ਕਰਵਾ ਕੇ ਇਸ ਨੂੰ ਉੱਥੇ ਅਪਲੋਡ ਕਰ ਸਕਦੇ ਹੋ। ਪੰਜਾਬ ਦੇ ਇਹ ਪੰਜਾਬੀ ਦੇ ਵਿੱਚ ਹੈ, ਇਸ ਤਰ੍ਹਾਂ ਹੀ ਅਦਰ ਸਟੇਟ ਦੇ ਵਿੱਚ ਵੀ ਉਹਨਾਂ ਦੇ ਹਿਸਾਬ ਦੇ ਨਾਲ ਉੱਥੇ ਫਾਰਮ ਹੁੰਦਾ ਹੈ। ਇਹ ਵਾਲੇ ਫਾਰਮ ਤੁਹਾਨੂੰ ਔਨਲਾਈਨ ਵੀ ਮਿਲ ਜਾਂਦੇ ਹਨ। ਮੈਂ ਇਸ ਦਾ ਲਿੰਕ ਆਪਣੀ ਡਿਸਕ੍ਰਿਪਸ਼ਨ ਵਿੱਚ ਪਾ ਦੇਵਾਂਗਾ, ਤੁਸੀਂ ਉੱਥੋਂ ਦੇਖ ਕੇ ਵੀ ਇਸ ਫਾਰਮ ਨੂੰ ਡਾਊਨਲੋਡ ਕਰ ਸਕਦੇ ਹੋ। ਇਹ ਵਾਲਾ ਫਾਰਮ ਭਰ ਕੇ ਤੁਸੀਂ ਆਰਡਰ ਵਾਲੇ ਫਾਰਮ ਦੇ ਉੱਤੇ ਇਸ ਨੂੰ ਅਪਲੋਡ ਕਰ ਸਕਦੇ ਹੋ, ਪਰ ਇਸ ਨੂੰ ਸਾਰੇ ਨੂੰ ਭਰ ਕੇ, ਸਾਈਨ ਕਰਾ ਕੇ, ਸਟੈਂਪ ਲਵਾਉਣ ਤੋਂ ਬਾਅਦ ਹੀ ਅਪਲੋਡ ਕਰਨਾ ਹੈ, ਤਾਂ ਹੀ ਤੁਹਾਡਾ ਫਾਰਮ ਸਹੀ ਤਰੀਕੇ ਨਾਲ ਸਬਮਿਟ ਹੋਵੇਗਾ। ਸੋ ਇਸ ਨੂੰ ਬੜੇ ਧਿਆਨ ਨਾਲ ਭਰਨਾ ਹੈ। ਸੋ ਇਸ ਤਰੀਕੇ ਨਾਲ ਤੁਸੀਂ ਘਰ ਬੈਠੇ ਬੜੀ ਆਸਾਨੀ ਨਾਲ ਆਪਣਾ birth certificate ਆ ਜੋ ਅਪਲਾਈ ਕਰ ਸਕਦੇ ਹੋ। ਮੇਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਧੰਨਵਾਦ। ਮੇਰਾ ਚੈਨਲ ਦੇਖਣ ਲਈ ਵੀ ਆਪ ਤੁਹਾਡਾ ਸਾਰਿਆਂ ਦਾ ਧੰਨਵਾਦ।